ਮਹਿੰਦਰਾ ਟਰੈਕਟਰ। ਹਾਂਜੀ, ਛੇ ਸੌ ਪਚਵੰਜਾ Novo C R D four by four, ਇਹ ਫੋਰ ਬਾਈ ਫੋਰ ਹੈ, ਜਾਣੀ ਕਿ ਚਾਰੇ ਟਾਇਰ ਇਸ ਦੇ ਕੰਮ ਕਰਦੇ ਨੇ। ਇਹ ਮਹਿੰਦਰਾ ਕੰਪਨੀ ਦਾ ਛੇ ਸੌ ਪਚਵੰਜਾ ਡੀ I ਆ ਇਹ C R D। ਹਾਂਜੀ ਵੀਰੇ, ਕੋਈ ਜਾਣਕਾਰੀ ਦੇ ਦੋਗੇ ਮਾੜੀ ਜਿਹੀ ਤੁਸੀਂ? ਆ ਜਾਓ ਫਿਰ ਅੱਗੇ। ਹਾਂਜੀ, ਆਪਾਂ ਇਹਨਾਂ ਨਾਲ ਵੀਰ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਮਹਿੰਦਰਾ ਦਾ ਟਰੈਕਟਰ ਆ, ਤੁਹਾਨੂੰ ਪਤਾ ਹੀ ਆ, ਬਹੁਤ ਹੀ ਵਧੀਆ ਬ੍ਰਾਂਡ ਆ, ਬਹੁਤ ਹੀ ਪੁਰਾਣਾ, ਕਈ ਸਾਲ ਪੁਰਾਣਾ, ਅੱਜ ਦਾ ਨਹੀਂ, ਕਈ ਸਾਲ ਪੁਰਾਣਾ। ਹਾਂਜੀ ਵੀਰ ਜੀ, ਜਿਹੜਾ ਮਹਿੰਦਰਾ ਦਾ ਨੋਵਾ ਛੇ ਸੌ ਪਚਵੰਜਾ D I C R D, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੇ ਸਭ ਤੋਂ ਪਹਿਲਾਂ ਤੁਹਾਡਾ ਸ਼ੁਭ ਨਾਮ ਕੀ ਆ?
ਨਾਮ ਜੀ ਗੁਰਲਾਲ ਸਿੰਘ।
ਹਾਂਜੀ,
ਇਹ ਜੀ ਆਪਣਾ ਟਰੈਕਟਰ ਬੜੀ, ਹਾਂਜੀ, ਗੁਰਲਾਲ ਸਿੰਘ ਨਾਂ ਹੈ ਆਪਣਾ, ਗੁਰਲਾਲ ਸਿੰਘ ਨਾਂ ਹੈ,
ਗੁਰਦਾਸ ਸਿੰਘ ਤੁਹਾਡਾ ਨਾਮ ਹੈ ਜੀ? ਗੁਰਲਾਲ ਸਿੰਘ, ਗੁਰਲਾਲ ਸਿੰਘ ਜੀ, ਕਿਹੜੇ ਡਿਸਟ੍ਰਿਕਟ ਤੋਂ ਜੀ ਬਿਲੋਂਗ ਕਰਦੇ ਹੋ?
ਤਰਨ ਤਾਰਨ ਸਾਹਿਬ।
ਤਰਨਤਾਰਨ ਤੋਂ ਜੀ। ਤੁਸੀਂ ਇਸ ਟਰੈਕਟਰ ਬਾਰੇ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ ਜੀ? ਆ ਜਿਹੜਾ ਮਹਿੰਦਰਾ ਦਾ ਟਰੈਕਟਰ ਆ ਨੋਵੋ, ਪਹਿਲਾਂ ਜਿਵੇਂ ਕਿ ਆਪਣੇ ਅਰਜਨ ਆਉਂਦਾ ਸੀਗਾ ਛੇ ਸੌ ਪੰਜ, ਤੇ ਇਸ ਦੇ ਵਿੱਚ ਕੀ ਫੀਚਰ ਨੇ ਉਸ ਤੋਂ ਅਲੱਗ, ਤੇ ਉਸ ਤੋਂ ਕੀ ਕਿੰਨਾ ਕੁ ਫਰਕ ਹੈ, ਇਸ ਦੇ ਪਾਵਰ ਦਾ ਕੀ ਆ, ਉਸ ਬਾਰੇ ਵੀ ਦੱਸੋ ਥੋੜਾ ਜਿਹਾ।
ਇਹਦੇ ਜੀ ਇਹਦੇ ਜੀ ਪਾਵਰ ਤਾਂ ਵੀ ਝੋਟਾ ਹੈ, ਪਾਵਰ ਤਾਂ ਬਹੁਤ ਜ਼ਿਆਦਾ, ਇਹਦਾ ਕਿਸੇ ਟਰੈਕਟਰ ਨਾਲ ਮੇਲ ਹੀ ਨਹੀਂ ਹੈਗਾ।
ਅੱਛਾ, ਹਾਂਜੀ
ਇਹ ਛੇ ਸੌ ਪਚਵੰਜਾ, ਇਹ ਸੱਤ ਸੌ ਪਚਵੰਜਾ ਹੈ, ਹੋਰ ਕਿਸੇ ਇਹ ਛੇ ਸੌ ਪਚਵੰਜਾ ਦਾ ਕਿਸੇ ਟਰੈਕਟਰ ਨਾਲ ਮੇਲ ਹੀ ਨਾ ਤਾਂ ਇਹਦੇ ਨਾਲ ਵਜਨ 'ਚ ਕੋਈ ਟਰੈਕਟਰ ਰਲ ਸਕਦਾ।
ਹਾਂਜੀ, ਇੱਕ ਸੌ ਸੱਤ ਸੌ ਪਚਵੰਜਾ, ਛੇ ਸੌ ਪਚਵੰਜਾ ਜੀ। ਹਾਂਜੀ ਹਾਂਜੀ
ਪਹਿਲਾਂ ਵੀ ਆਪਾਂ ਟਰੈਕਟਰ ਅੱਠ ਸੌ ਪਚਵੰਜੇ ਵਾਹੇ ਆ, ਅੱਠ ਸੌ ਪਚਵੰਜੇ ਟਰੈਕਟਰ।
ਹਾਂਜੀ ਹਾਂਜੀ ਆ ਜਾਓ ਅੱਗੇ ਆ ਕੇ ਦੱਸੀ ਜਾਓ। ਸ਼ੁਰੂ ਤੋਂ ਲੈ ਲਓ ਆਪਾਂ ਵੀ, ਜਿਵੇਂ ਕਿ ਆ ਵੇਟ ਆ ਗਿਆ ਇਸ ਦਾ। ਹਾਂਜੀ, ਵੇਟ ਵੀ ਕਾਫੀ ਹੈ ਇਸ ਦੇ ਵਿੱਚ।
ਹਾਂਜੀ,
ਕਿੰਨੇ ਕੁ ਪਲੇਟਾਂ ਹੋ ਸਕਦੀਆਂ ਨੇ ਇਸ ਦੇ ਵਿੱਚ?
ਇਹਦੇ ਜੀ ਅੱਠ ਪਲੇਟਾਂ, ਹਾਂ,
ਇਹ ਤਿੰਨ ਚਾਰ ਅੱਠ ਪਲੇਟਾਂ ਨੇ। ਇੱਕ ਪਲੇਟ ਦੇ ਵਿੱਚ ਕਿੰਨਾ ਵਜਨ ਹੋਊਗਾ? ਤੀਹ ਕਿਲੋ ਦੀ ਹੋਊਗੀ ਘੱਟੋ ਘੱਟ ਹੈ।
ਆਹ ਸਤਾਈ ਕਿਲੋ ਦੀ ਪਲੇਟ ਹੈ।
ਹਾਂਜੀ, ਅੱਠ ਪਲੇਟਾਂ, ਅੱਠ ਤੀਆ ਚੌਵੀ ਹੈ, ਢਾਈ ਤਿੰਨ ਕੁਇੰਟਲ ਲਾ ਸਕਦੇ ਹੋ ਇਸ ਵਿੱਚ ਵਜਨ, ਵੱਧੇ ਹੋਊਗਾ ਹੈ ਨਾ ਜੀ ਅੱਬਲਵਾ ਹੈ, ਸਾਢੇ ਤਿੰਨ ਕੁਇੰਟਲ ਕਹਿ ਸਕਦੇ ਹੋ, ਵੱਧ ਵੀ ਹੋ ਸਕਦਾ ਏ, ਅੰਦਾਜ਼ਾ ਕਹਿ ਰਹੇ ਹਾਂ ਅਸੀਂ ਤੇ ਗੈਸ ਦਾ ਹੈ।
ਹਾਂਜੀ ਹਾਂਜੀ ਹਾਂਜੀ, ਵੱਧ
ਬਾਕੀ ਵੀਰ ਦੱਸ ਰਹੇ ਨੇ ਆਪਣੇ ਨਾਲ ਗੁਰਲਾਲ ਸਿੰਘ ਜੀ, ਇਸ ਦੀ ਕਹਿੰਦੇ ਕੋਈ ਤੋੜ ਹੀ ਨਹੀਂ ਇਸ ਟਰੈਕਟਰ ਦਾ ਹੈ। ਬਾਕੀ ਉਹਨਾਂ ਬਾਈ ਉਹਨਾਂ ਨੇ ਚਲਾਇਆ ਹੋਣਾ, ਰੱਖਿਆ ਹੋਣਾ ਹੈ।
ਬੜਾ ਬੜਾ ਆਪਣੇ ਕੋਲ ਛੇ ਸੌ ਪੰਜ ਐਮ ਐਸ ਤੇ ਪਹਿਲਾਂ ਆਪਣੇ ਕੋਲ ਸਵਰਾਜ ਸੀ, ਤੇ ਇਹਦਾ ਜਿੰਨੇ ਹਲ ਖਿੱਚਦਾ ਨਾ, ਇੰਨੇ ਹਲ ਸਵਰਾਜ ਖਿੱਚ ਹੀ ਨਹੀਂ ਸਕਦਾ ਅੱਠ ਸੌ ਪਚਵੰਜਾ ਜਿੰਨੇ ਹਲ ਖਿੱਚਦਾ ਆਪਣੇ।
ਅੱਛਾ ਜੀ, ਅੱਛਾ ਜੀ, ਹਾਂ, ਅੱਛਾ ਜੀ।
ਇਹ ਤਾਂ ਵੱਡਾ ਟਰੈਕਟਰ ਛੇ ਸੌ ਪੰਜ ਹੈ, ਅਤੇ ਤੇਲ ਦੇ ਖਰਚੇ 'ਚ ਵੀ ਇਹ ਅੱਠ ਸੌ ਪਚਵੰਜਾ ਜਿੰਨੇ ਆਪਣੇ ਕੋਲ ਛੇ ਸੌ ਪੰਜ ਐਮ ਐਸ ਲਿਆ, ਇਹ ਦੋ ਕੁ ਮਹੀਨੇ ਹੋਏ, ਤੇ ਅੱਠ ਸੌ ਪਚਵੰਜੇ ਨਾਲ ਇਹ ਹਲ ਜਿੰਨੇ ਖਿੱਚਦਾ ਉਹਨਾਂ ਅੱਠ ਸੌ ਪਚਵੰਜਾ ਖਿੱਚ ਹੀ ਨਹੀਂ ਸਕਦਾ ਹਲ।
ਇਹ ਤੇਲ ਦੇ ਖਰਚੇ 'ਚ ਇਹ ਹੀਰਾ ਹੈ। ਹਾਂਜੀ, ਹੂੰ ਹੂੰ, ਅੱਛਾ ਜੀ,
ਪਹਿਲਾਂ ਮੈਂ ਵੀ ਦੋ ਅੱਠ ਸੌ ਪਚਵੰਜੇ ਵਾਹੇ ਆ, ਦੋ ਹਜ਼ਾਰ ਪੰਦਰਾਂ ਮਾਡਲ ਵੀ ਵਾਹਿਆ, ਇੱਕੀ ਮਾਡਲ ਵੀ ਵਾਹਿਆ, ਪਰ ਉਦੋਂ ਜਾਪਦਾ ਅਰਜਨ ਮਾੜਾ ਹੁੰਦਾ, ਤੇ ਪਰ ਹੁਣ ਇਹ ਜਦੋਂ ਵਾਹ ਕੇ ਵੇਖੇ ਚੀਜ਼ ਉਦੋਂ ਪਤਾ ਲੱਗਦੀ ਬੜੀ ਚੀਜ਼ ਧੱਕੜਾ ਹੈ।
ਹੂੰ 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 ਹੂੰ, ਅੱਛਾ ਜੀ। ਵੀਰ ਜੀ, ਇਸ ਦਾ ਇਹਨਾਂ ਜਿਹੜਾ ਹਿੱਸਾ ਹੈ ਕਿਰਲੋਸਕਰ ਦਾ ਹੈ ਨਾ ਜੀ ਇਹ?
ਹਾਂਜੀ, ਕਲਾਸ
ਹਾਂ, ਕਿਰਲੋਸਕਰ ਦਾ ਬ੍ਰਾਂਡ ਇਹ ਕਹਿੰਦੇ ਬਹੁਤ ਵੱਖਰਾ ਵਧੀਆ ਹੈ ਸਾਰਿਆਂ ਨਾਲੋਂ, ਹੋਰਾਂ ਨਾਲੋਂ ਹੈ। ਆ ਜਾਓ ਅੱਗੇ ਆ ਜਾਓ, ਹੋਰ ਦੱਸੋ ਜੀ ਮਾੜਾ ਗੇਰਾਂ ਬਾਰੇ। ਦੇਖੋ ਵੀਰ ਜੀ, ਆ ਜਾਓ ਅੱਗੇ ਆ ਜਾਓ। ਹਾਂਜੀ, ਹੋਰ ਵੀ ਦੱਸੋ ਥੋੜੀ ਜਾਣਕਾਰੀ।
ਗੇਅਰ ਇਹਦੇ ਪੰਜ ਗੇਅਰ ਆ।
ਅੱਛਾ ਜੀ।
ਪੰਜ ਗੇਅਰ ਆ ਆਪਣੇ, ਸ਼ਟਲ ਗੇਅਰ ਆ।
ਹਾਂਜੀ, ਸ਼ਟਰ ਗੇਟ ਕਿਹੜਾ ਜੀ ਇਸ ਦਾ?
ਹਾਂ
ਦੂਜੀ ਸਾਈਡ ਹੈ ਨਾ ਜੀ?
ਹਾਂਜੀ, ਆਹ ਸ਼ਟਲ ਗੇਅਰ ਉੱਪਰ ਆ ਤੇ ਹਾਈ ਲੋ ਵੀ।
ਅੱਛਾ ਜੀ, ਦੱਸਿਓ ਮਾੜਾ ਜਿਹਾ ਹੱਥ ਲਗਾ ਕੇ।
ਹਾਂਜੀ, ਆਹ ਆਹ ਸ਼ਟਲ ਗੇਅਰ ਆ, ਆਹ ਆਹ ਸਾਈਡ ਤੇ।
ਹਾਂ, ਉਹ ਦੂਸਰੀ ਸਾਈਡ ਆ ਜਾਂਦਾ ਸ਼ਟਰ ਗੇਟ ਹੈ ਨਾ ਜੀ।
ਹਾਂ,
ਤੇ ਆ ਬਾਕੀ ਦੇਖ ਸਕਦੇ ਹੋ ਰੂਟਾਵੇਟਰ ਵੀ ਕਾਫੀ ਵੱਡਾ ਪਾਇਆ ਹੋਇਆ ਇਸ ਦੇ ਨਾਲ ਹੈ ਨਾ। ਇਹ ਕਿੰਨੇ ਫੁੱਟ ਹੈ ਜੀ ਇਸ ਦੇ ਨਾਲ?
ਇਹ ਦਸ ਫੁੱਟ ਆ, ਦਸ ਫੁੱਟ
ਹਾਂਜੀ, ਦਸ ਫੁੱਟ ਦਾ। ਤੇ ਇਸ ਦਾ ਵੀ ਪ੍ਰਾਈਜ਼ ਆਏਗਾ ਕਿ ਇਸ ਤੇ ਉਹ ਚੱਲਦੀ ਆ ਸਬਸਿਡੀ?
ਆ, ਦਸ ਹਜ਼ਾਰ ਡਿਸਕਾਊਂਟ ਉੱਤੋਂ ਲੱਗਾ।
ਅੱਛਾ, ਦਸ ਹਜ਼ਾਰ ਡਿਸਕਾਊਂਟ ਆ। ਸਬਸਿਡੀ ਕਿੰਨੀ ਮਿਲ ਜਾਂਦੀ ਆ?
ਇਹਦੇ ਸਬਸਿਡੀ ਨਹੀਂ
ਅੱਛਾ ਜੀ, ਇਹ ਰੂਟਾਵੇਟਰ ਜਿਹੜਾ ਦਸ ਫੁੱਟ ਦਾ ਰੂਟਾਵੇਟਰ ਆ, ਤੁਸੀਂ ਵੇਖ ਸਕਦੇ ਹੋ। ਤੇ ਪ੍ਰਾਈਜ਼ ਇਸ ਦਾ ਹੈਗਾ ਜੀ ਇੱਕ ਸੌ ਇੱਕ ਲੱਖ ਪੈਂਹਠ ਹਜ਼ਾਰ, ਡਿਸਕਾਊਂਟ ਦਸ ਹਜ਼ਾਰ ਹੋ ਕੇ ਇੱਕ ਲੱਖ ਪਚਵੰਜਾ ਹਜ਼ਾਰ ਦਾ ਪੈ ਜਾਵੇਗਾ ਤੁਹਾਨੂੰ। ਹੁਣ ਮੇਲੇ ਕਰਕੇ ਡਿਸਕਾਊਂਟ ਚੱਲ ਰਿਹਾ ਹੈ ਜੀ।
ਆ ਮਿਲੇਗਾ।
ਬਾਕੀ ਜਿਹੜੀ ਸਾਡੀ ਬੰਦਾ ਵੀਡੀਓ ਦੇਖ ਕੇ ਆਊਗਾ ਨਾ, ਸ਼ੇਅਰ ਕਰਕੇ ਇਹਨਾਂ ਕੋਲ ਪਹੁੰਚੇਗਾ, ਤਾਂ ਉਹਨਾਂ ਨੂੰ ਡਿਸਕਾਊਂਟ ਹੋ ਜਾਊਗਾ ਦਸ ਪੰਦਰਾਂ ਹਜ਼ਾਰ। ਹਾਂਜੀ ਹਾਂ ਹਾਂ।
ਹੋ ਜੂ ਹੋ ਜੂ।
ਬਾਕੀ ਬਾਈ ਕਹਿੰਦਾ ਅਸੀਂ ਨਾ ਪਹਿਲਾਂ ਦੋ ਅੱਠ ਸੌ ਪਚਵੰਜਾ ਵੀ ਚਲਾ ਕੇ ਦੇਖ ਲਏ, ਵੀ ਉਹ ਇਹਨਾਂ ਬਰਾਬਰ ਚੱਲਦੇ ਹੋਣਗੇ। ਹੁਣ ਇਹਨਾਂ ਨੇ ਬਾਈ ਨੇ ਚਲਾਇਆ ਹੋਣਾ ਨੋਵੋ ਹੈ ਜੀ।
ਆ ਨੋ ਚਲਾਇਆ ਆਪਾਂ, ਇੱਕ ਛੋਟਾ ਲਿਆ, ਫੇਰ ਅੱਜ ਇੱਕ ਲਿਆ ਛੋਟਾ ਛੋਟਾ ਟਰੈਕਟਰ ਵੀ ਅੱਜ ਇੱਕ ਬੁੱਕ ਕਰਾਇਆ।
ਅੱਛਾ ਜੀ, ਅੱਛਾ ਜੀ।
ਇਹ ਬੜਾ ਟਰੈਕਟਰ ਵਧੀਆ ਹੀਰੇ ਟਰੈਕਟਰ ਹੈ, ਤੇਲ ਦਾ ਖਰਚਾ ਵੀ ਸੜਕ ਦੇ ਘੱਟ ਆ।
ਹੂੰ ਹੂੰ ਇਹ ਕੀ ਪ੍ਰਾਈਜ਼ ਪੈਂਦਾ ਜੀ ਇਸ ਦਾ ਟਰੈਕਟਰ ਦਾ?
ਇਹਦਾ ਗਿਆਰਾਂ ਲੱਖ ਦਸ ਹਜ਼ਾਰ, ਨਹੀਂ ਬਾਰਾਂ ਦਾ, ਨਹੀਂ ਬਾਰਾਂ ਦਸ ਹਜ਼ਾਰ।
ਅੱਛਾ, ਲਿਖਿਆ ਹੋਏਗਾ ਕਿਤੇ? ਅੱਛਾ, ਪ੍ਰਾਈਜ਼ ਇਸ ਦਾ ਕਿੱਥੇ ਲਿਖਿਆ ਹੋਇਆ?
ਆਵੇ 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 ਬਾਰਾਂ, ਪਹਿਲਾਂ ਤੇਰਾਂ ਦਸ ਦਾ
ਹਾਂ ਹਾਂਜੀ ਹਾਂਜੀ, ਇਹ ਡਿਸਕਾਊਂਟ ਇੱਥੇ ਚੱਲ ਰਿਹਾ, ਯਾਨੀ ਕਿ ਪਹਿਲਾਂ ਤੇਰਾਂ ਦਸ ਦਾ ਸੀਗਾ, ਹੁਣ ਬਾਰਾਂ ਦਸ ਦਾ। ਇਹ ਲੱਖ ਰੁਪਏ ਦਾ ਸਿੱਧਾ ਫਰਕ ਪੈ ਗਿਆ। ਹਾਂਜੀ ਹਾਂਜੀ ਹਾਂ।
ਆ ਲੱਖ ਦਾ
ਹੁਣ ਇਹ ਇਹ ਆਫਰ ਹੀ ਚੱਲ ਰਹੀ ਹੈ। ਹਾਂਜੀ, ਕਦੋਂ ਤੱਕ ਚੱਲੇਗੀ ਆਫਰ ਇਹ?
ਆਫਰ। ਇਹਦਾ ਜੀ ਐਸ ਟੀ ਘਟੀ ਉਹਦਾ ਕਰਕੇ ਆ ਇਹਦੇ।
ਅੱਛਾ ਅੱਛਾ, ਇਹਦੇ ਬਾਰੇ ਵੀ ਕੀ ਕਹਿਣਾ ਚਾਹੁੰਦੇ? ਜੀ ਐਸ ਟੀ ਬਾਰੇ ਵੀ ਬਹੁਤ ਕਹਿੰਦੇ ਲੁੱਟ ਹੋ ਰਹੀ ਸੀਗੀ।
ਆ ਲੁੱਟ ਤਾਂ ਫਿਰ ਜੱਟਾਂ ਨੂੰ ਤੁਹਾਨੂੰ ਪਤਾ, ਜੱਟਾਂ ਨੂੰ ਜੀ ਐਸ ਟੀ ਲਈ ਜਾਂਦੀ ਗਲੋਂ।
ਹਾਂਜੀ ਹਾਂ, ਹਾਂਜੀ ਹਾਂਜੀ।
ਇਹ ਵਧੀਆ ਆਪਾਂ ਨੂੰ ਜੱਟਾਂ ਨੂੰ ਜ਼ਿਆਦਾ ਫਾਇਦਾ।
ਬਹੁਤ ਚੰਗਾ ਲੱਗਿਆ ਵੀਰ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਬਾਕੀ ਟਰੈਕਟਰ ਦੇਖੋ ਹਨਾ, ਬਹੁਤ ਸੋਹਣਾ ਬਣਾਤੇ ਹਨਾ, ਦੇਖਣ ਨੂੰ ਦਿਲ ਕਰਦਾ ਦੇਖੀ ਜਾਈਏ। ਹੈ ਸਪਰਿੰਗ ਪਾਤੇ ਇੱਥੇ, ਜਦੋਂ ਟਰੈਕਟਰ ਮੁੜਦਾ ਹੈ ਅਮਰਗਾਟ ਨਾਲੇ ਮੁੜਦੇ ਨੇ ਹੈ ਵੀ।
ਹਾਂ, ਬੜਾ ਬੜਾ ਵਧੀਆ ਟਰੈਕਟਰ
ਫੋਰ ਬਾਈ ਫੋਰ ਸਿਕਸ, ਛੇ ਸਾਲ ਦੀ ਗਾਰੰਟੀ ਆ ਇਸ ਦੀ, ਵਾਰੰਟੀ ਜਾਣੀ ਕਿ ਛੇ ਸਾਲ ਦੀ ਵਾਰੰਟੀ ਹੋ ਗਈ। ਤੇ ਬਾਕੀ ਹੋਰ ਵੀ ਜਿਹੜੇ ਇਸ ਦੇ ਵਿੱਚ ਬਹੁਤ ਜ਼ਿਆਦਾ ਫੀਚਰ ਨੇ, ਤੁਸੀਂ ਆਪ ਖਰੀਦੋਗੇ ਨਾ ਤਾਂ ਪਤਾ ਲੱਗੇਗਾ। ਟਰੈਕਟਰ ਹੈਗਾ ਹੀ ਕਹਿੰਦੇ ਸਿਫਤ ਦੇ ਯੋਗ ਆ ਇਹ। ਇਸ ਦੇ ਉੱਪਰ ਚੜ੍ਹ ਕੇ ਦੇਖਦੇ ਹਾਂ। ਆਹ ਇਸ ਦੇ ਗੇਅਰ ਹੋ ਗਏ, ਇਸ ਤਰਫ ਹੈਗਾ ਸਟਲ ਗੇਅਰ ਇਹ। ਆਹ ਇਸ ਦਾ ਮੀਟਰ ਆ ਗਿਆ ਜੀ। ਪਲੇਟਫਾਰਮ ਬਹੁਤ ਹੀ ਵਧੀਆ ਇਸ ਦਾ, ਤੁਸੀਂ ਵੇਖ ਸਕਦੇ ਹੋ ਜਿਵੇਂ ਕਿ। ਹਾਂਜੀ, ਬਾਕੀ ਹੋਰ ਬਹੁਤ ਵਧੀਆ ਫੰਕਸ਼ਨ ਨੇ, ਤੁਸੀਂ ਪਿੱਛੋਂ ਵੀ ਲਿਫਟ ਨੂੰ ਐਡਜਸਟਮੈਂਟ ਕਰ ਸਕਦੇ ਹੋ। ਇਸ ਜਗ੍ਹਾ ਤੇ ਇਸ ਦੇ ਬਹੁਤ ਫੰਕਸ਼ਨ ਲਗਾਏ ਹੋਏ ਨੇ। ਇਹਦੇ ਜਿਹੜੇ ਇੱਥੇ ਵੀ ਐਡਜਸਟਮੈਂਟ ਵਾਲਾ ਲਾਇਆ ਹੋਇਆ ਹੈ ਨਾ ਜੀ ਲਿਫਟ ਦਾ ਪਿੱਛੇ ਵੀ।
ਆ। ਇਹਦੇ ਇਹਦੇ ਨਹੀਂ ਲੱਗਾ ਜਾਂਦਾ।
ਅੱਛਾ ਜੀ, ਉਹ ਲਗਾ ਸਕਦੇ ਹੋ ਵੱਖਰਾ ਨਾ ਜੀ। ਹਾਂਜੀ ਹਾਂ, ਆ ਲੱਗਾ ਹੈਗਾ ਲਿਖਿਆ ਵਾ ਇੱਥੇ, ਇੱਥੇ ਐਡਜਸਟਮੈਂਟ ਹੋ ਜਾਏਗਾ ਉਹ ਜੇ ਇਸ ਤਰਫ। ਲਿਫਟ ਬਾਰੇ ਬਹੁਤ ਵਧੀਆ ਕਪੈਸਿਟੀ ਲਿਫਟ ਦੀ। ਜਾਂ ਬਾਕੀ ਆਪਾਂ ਹੋਰ ਕਰਦੇ ਹਾਂ ਹੁਣ ਵੀਡੀਓਗ੍ਰਾਫੀ, ਜਿਵੇਂ ਆਪਾਂ ਨੇ ਮਹਿੰਦਰਾ ਦਾ ਟਰੈਕਟਰ ਦਿਖਾਇਆ ਤੁਹਾਨੂੰ ਨੋਵੋ, ਹਾਂਜੀ, ਛੇ ਸੌ ਪਚਵੰਜਾ ਡੀ ਆਈ। ਤੇ ਵੀਡੀਓ ਵਧੀਆ ਲੱਗ ਗਈ ਹੈ, ਟਰੈਕਟਰ ਵਧੀਆ ਲੱਗਦਾ ਤਾਂ ਕਮੈਂਟ ਕਰਕੇ ਜ਼ਰੂਰ ਤੁਹਾਨੂੰ ਸਾਨੂੰ ਦੱਸਿਓ ਕਿਵੇਂ ਲੱਗਿਆ ਤੁਹਾਨੂੰ ਇਹ ਟਰੈਕਟਰ।